ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਹੁਸ਼ਿਆਰਪੁਰ ਪਹੁੰਚਣਗੇ, ਜਿੱਥੇ ਉਹ ਆਪਣੇ ਦਸ ਦਿਨ ਦਾ ਸਮਾਂ ਗੁਜ਼ਾਰਨਗੇ। ਜਿ- ਗੱਲ ਕਰੀਏ ਤੇ ਅਸੀਂ ਇਸ ਵਕਤ ਵਿਪਾਸਨਾ ਕੇਂਦਰ, ਜੋ ਕਿ ਸਾਧਨਾ ਕੇਂਦਰ ਹੈ, ਉਸ ਦੇ ਬਾਹਰ ਖੜੋਤੇ ਹਾਂ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਸੁਰੱਖਿਆ ਦੇ ਲਿਹਾਜ਼ ਨਾਲ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜੇਕਰ ਗੱਲ ਕੀਤੀ ਜਾਵੇ ਤੇ ਇੱਥੇ ਜਿਹੜੇ ਜ- ਅਰਵਿੰਦ ਕੇਜਰੀਵਾਲ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਪਹੁੰਚਣ ਦੀ ਉਮੀਦ ਕੀਤੀ ਜਾ ਸਕਦੀ ਹੈ। ਸੁਰੱਖਿਆ ਦੇ ਲਿਹਾਜ਼ ਨਾਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਹੈ ਕਿਸੇ ਵੀ ਵਿਅਕਤੀ ਨੂੰ ਜਿਹੜਾ ਹੈ ਇੱਥੇ ਅੰਦਰ ਪ੍ਰਵੇਸ਼ ਨਹੀਂ ਕੀਤਾ ਜਾਣ ਦਿੱਤਾ ਜਾ ਰਿਹਾ, ਕਿਉਂਕਿ ਅ, ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਨੇ। ਹਰ ਵਿਅਕਤੀ ਨੂੰ ਇੱਥੋਂ ਚੈਕਿੰਗ ਕਰਨ ਤੋਂ ਬਾਅਦ ਹੀ, ਇੱਕ ਲੇਅਰ ਤੋਂ ਬਾਅਦ, ਉਸ ਤੋਂ ਬਾਅਦ ਅੰਦਰ ਪ੍ਰਵੇਸ਼ ਕਰਨ ਦਿੱਤਾ ਜਾ ਰਿਹਾ ਹੈ। ਕਿਸੇ ਵੀ ਵਿਅਕਤੀ ਨੂੰ ਜਿਹੜਾ ਖਾਸ ਕਰਕੇ ਮੀਡੀਆ ਕਰਮਚਾਰੀ ਆ, ਉਹਨਾਂ ਨੂੰ ਵੀ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਦਸ ਦਿਨ ਦਾ ਜਿਹੜਾ ਸਮਾਂ ਹੈ ਅਰਵਿੰਦ ਕੇਜਰੀਵਾਲ ਇਸ ਸਾਧਨਾ ਕੇਂਦਰ ਦੇ ਵਿੱਚ ਗੁਜ਼ਾਰਨਗੇ, ਜਿੱਥੇ ਉਹ ਮੈਡੀਟੇਸ਼ਨ ਕਰਨਗੇ, ਧਿਆਨ ਲਗਾਉਣਗੇ ਤੇ ਯੋਗ ਸਾਧਨਾ ਦੇ ਵਿੱਚ ਆਪਣੀ ਅ, ਜਿਹੜਾ ਹੈ ਅ, ਸਮਾਂ ਗੁਜ਼ਾਰਨਗੇ। ਸਭ ਤੋਂ ਵੱਡੀ ਗੱਲ ਹੈ ਕਿ ਲਗਭਗ ਦਸ ਦਿਨ ਦਾ ਸਮਾਂ ਜਿਹੜਾ ਇਸ ਵਿਪਾਸਨਾ ਕੇਂਦਰ ਦੇ ਅੰਦਰ ਉਹ ਆਪਣਾ ਗੁਜ਼ਾਰ ਕੇ ਆਪਣੇ ਜਿੱਥੇ ਮ, ਅ, ਆਤਮਿਕ ਸ਼ਾਂਤੀ ਪ੍ਰਾਪਤੀ ਕਰਨਗੇ, ਉੱਥੇ ਹੀ ਉਹ ਲਗਭਗ ਜਿਹੜਾ ਹੈ ਦਸ ਦਿਨ ਦੇ ਸਮੇਂ ਦੇ ਵਿੱਚ ਆਪਣੇ ਇਸ ਧਿਆਨ ਕੇਂਦਰ ਦੇ ਵਿੱਚ ਗੁਜ਼ਾਰਦੇ ਹੋਏ ਸਮਾਂ ਦੇਣਗੇ।